ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਦੀ ਇਸ ਪੰਕਤੀ ਦਾ ਜਾਪ ਕਰ ਲੈਂਦੇ ਹੋ ਤਾਂ ਤੁਸੀਂ ਮੰਨ ਕੇ ਚੱਲੋਗੇ ਕਿ ਜੋ ਵੀ ਤੁਹਾਡੇ ਮਨ ਦੀ ਇੱਛਾ ਹੋਵੇਗੀ ਪੂਰੀ ਹੋ ਜਾਵੇਗੀ, ਜੋ ਚਾਹੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਦੀ ਇਸ ਪੰਕਤੀ ਦਾ ਜਾਪ 5 ਵਾਰ ਤੁਸੀਂ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਦਾ ਕਰਜ਼ਾ ਦਿਨਾਂ ਵਿੱਚ ਹੀ, ਦੁੱਖ ਵੀ ਦਿਨਾਂ ਵਿੱਚ ਖਤਮ ਹੋ ਜਾਣਗੇ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਜੀ, ਇਸ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਦਾ ਵਾਸ ਹੋ ਜਾਵੇਗਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਦੀ ਪਾਠ ਦੀ ਪੰਕਤੀ 5 ਵਾਰ ਤੁਸੀਂ ਬੋਲ ਕੇ ਸੌਂ ਜਾਇਆ ਕਰੋ। ਵੇਖਿਓ ਪਾਤਸ਼ਾਹ ਜੀ ਫਿਰ ਤੁਹਾਡੇ ਤੇ ਕਿਵੇਂ ਬੇਅੰਤ ਕਿਰਪਾ ਕਰ ਦੇਣਗੇ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਸਾਧ ਸੰਗਤ ਜੀ, ਜਪਜੀ ਸਾਹਿਬ ਦੇ ਪਾਠ ਦੀ ਉਹ ਕਿਹੜੀ ਪੰਕਤੀ ਹੈ ਜਿਹੜੀ ਅਸੀਂ ਸਿਰਫ 5 ਵਾਰ ਹੀ ਬੋਲਣੀ ਹੈ? ਸਾਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤੇ ਜੇਕਰ ਚੰਗੀ ਲੱਗੇ ਤਾਂ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਜਾਵੇ। ਜਿਹੜੇ ਭੈਣ ਭਰਾ ਆਖਦੇ ਹਨ ਜੀ ਸਾਡੀ ਜ਼ਿੰਦਗੀ ਵਿੱਚ ਬੜੀਆਂ ਮੁਸ਼ਕਿਲਾਂ ਹਨ, ਇਸ ਦੇ ਵਿੱਚ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਨ ਵਾਲੇ ਹਾਂ ਜੀ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਸਾਂਝੀ ਕਰਦੇ ਹਾਂ। ਸਾਖੀ ਸੁਣਾਉਣ ਤੋਂ ਪਹਿਲਾਂ ਫਿਰ ਆਪਾਂ ਪੰਕਤੀ ਦੇ ਬਾਰੇ ਸਾਧ ਸੰਗਤ ਜੀ ਗੱਲ ਕਰਾਂਗੇ ਕਿ ਜੋ ਆਪਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ 5 ਵਾਰ ਜਾਪ ਕਰਨਾ ਹੈ। ਇਹ ਸਾਖੀ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ ਹਨ ਕਿ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਉਹ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਸੰਗਤਾਂ ਨੂੰ ਸੰਬੋਧਨ ਕਰਦੇ ਹੋਏ, ਭਾਈ ਸੰਗਤ ਦੇ ਵਿੱਚੋਂ ਕੋਈ ਐਸਾ ਸਿੱਖ ਹੈ ਜੋ ਸਾਨੂੰ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ, ਜਪਜੀ ਸਾਹਿਬ ਦੀ ਬਾਣੀ ਨੂੰ ਪੂਰੀ ਇਕਾਗਰਤਾ ਦੇ ਨਾਲ ਪੜ੍ਹ ਸਕੇ? ਤੇ ਆਖਦੇ ਹਨ ਪੂਰੀ ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗੀ। ਉਸੇ ਹੀ ਸੰਗਤ ਵਿੱਚੋਂ ਇੱਕ ਸਿੱਖ ਉੱਠਿਆ। ਉਸਨੇ ਹੱਥ ਜੋੜ ਕੇ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜੇਕਰ ਤੁਸੀਂ ਕਿਰਪਾ ਕਰੋ ਤੇ ਮੈਨੂੰ ਥਾਪੜਾ ਦਿਓ, ਤੁਸੀਂ ਆਗਿਆ, ਮੈਂ ਜਪਜੀ ਸਾਹਿਬ ਦੀ ਇਸ ਬਾਣੀ ਨੂੰ ਸ਼ੁੱਧ ਤੇ ਇਕਾਗਰਤਾ ਦੇ ਨਾਲ ਪੜ੍ਹ ਸਕਦਾ ਹਾਂ। ਆਖਦੇ ਹਨ ਕਿ ਸੱਚੇ ਪਾਤਸ਼ਾਹ ਜੀ ਨੇ ਸਿੱਖ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੱਤਾ ਤੇ ਥਾਪੜਾ ਦਿੱਤਾ।
ਉਸ ਨੂੰ ਇਜਾਜ਼ਤ ਦੇ ਦਿੱਤੀ ਤੇ ਕਹਿੰਦੇ ਕਿ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਦੇ ਲਈ ਬੜਾ ਹੀ ਸੋਹਣਾ ਆਸਣ ਲਗਵਾਇਆ। ਉਹ ਆਸਣ ਆਪਣੇ ਸਿੰਘਾਸਣ ਨਾਲੋਂ ਥੋੜ੍ਹਾ ਉੱਚਾ ਰਖਵਾਇਆ, ਕਿਉਂਕਿ ਪਾਤਸ਼ਾਹ ਜੀ ਦੇ ਮਨ ਵਿੱਚ ਗੁਰਬਾਣੀ ਦੇ ਪ੍ਰਤੀ, ਜਪੁਜੀ ਸਾਹਿਬ ਦੀ ਬਾਣੀ ਪ੍ਰਤੀ ਬੜੀ ਹੀ ਜ਼ਿਆਦਾ ਸ਼ਰਧਾ, ਭਾਵਨਾ ਤੇ ਸਤਿਕਾਰ ਸੀ। ਸੱਚੇ ਪਾਤਸ਼ਾਹ ਜੀ ਨੇ ਆਪਣੇ ਨਾਲੋਂ ਉੱਚਾ ਆਸਣ ਰਖਵਾ ਕੇ ਭਾਈ ਗੋਪਾਲਾ ਜੀ ਨੂੰ ਜਪੁਜੀ ਸਾਹਿਬ ਦਾ ਪਾਠ ਕਰਨ ਲਈ ਕਿਹਾ। ਇੰਨਾ ਪਿਆਰ, ਇੰਨਾ ਸਤਿਕਾਰ ਤੇ ਇੰਨੀ ਸ਼ਰਧਾ ਬਾਣੀ ਦੇ ਪ੍ਰਤੀ ਹੈ। ਪਾਤਸ਼ਾਹ ਜੀ ਆਖਦੇ ਹਨ ਕਿ ਭਾਈ ਗੋਪਾਲਾ ਜੀ, ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਜਪੁਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਭਾਈ ਗੋਪਾਲਾ ਜੀ ਨੇ ਪੂਰੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਜਪੁਜੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਸੱਚੇ ਪਾਤਸ਼ਾਹ ਭਾਈ ਗੋਪਾਲਾ ਜੀ ਦੇ ਮੁਖ ਵਿੱਚੋਂ ਜਪੁਜੀ ਸਾਹਿਬ ਦੇ ਪਾਠ ਦਾ ਸ਼ੁੱਧ ਉਚਾਰਨ ਸੁਣ ਕੇ ਬੜੇ ਜ਼ਿਆਦਾ ਖੁਸ਼ ਹੋਏ, ਕਿਉਂਕਿ ਉਹ ਪਾਠ ਸੁਣਾ ਰਹੇ ਸੀ ਤੇ ਤਿਉਂ-ਤਿਉਂ ਆਪਣੇ ਸਿੰਘਾਸਣ ਤੋਂ ਥੋੜ੍ਹਾ ਉਹ ਪਿੱਛੇ ਹਟਦੇ ਜਾ ਰਹੇ ਸੀ। ਕਹਿੰਦੇ ਕਿ ਜਪੁਜੀ ਸਾਹਿਬ ਦੇ ਪਾਠ ਦੀ ਸੰਪੂਰਨਤਾ ਤੋਂ ਬਾਅਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਭਾਈ ਜਾਓ ਤੇ ਸਿੱਖ ਸੰਗਤਾਂ ਦੇ ਸਾਡੇ ਲਈ ਇੱਕ ਘੋੜਾ ਲੈ ਕੇ ਆਈਆਂ ਹਨ, ਸਾਨੂੰ ਘੋੜਾ ਭੇਟਾ ਕਰਕੇ ਗਈਆਂ ਸਨ ਜਿਹੜਾ, ਉਸ ਘੋੜੇ ਨੂੰ ਕਾਠੀ ਸਮੇਤ ਲਿਆਓ ਤੇ ਲਿਆ ਕੇ ਮੇਰੇ ਇਸ ਸਿੱਖ ਨੂੰ ਦੇ ਦਿਓ, ਜਿਸ ਨੇ ਇਸ ਬਾਣੀ ਦਾ ਬੜਾ ਹੀ ਸੋਹਣਾ ਤੇ ਸ਼ੁੱਧ ਉਚਾਰਨ ਕੀਤਾ ਹੈ, ਸਾਨੂੰ ਜਪੁਜੀ ਸਾਹਿਬ ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ ਹੈ। ਜਦੋਂ ਇਹ ਪਾਤਸ਼ਾਹ ਜੀ ਨੇ ਬਚਨ ਕੀਤੇ ਤਾਂ ਭਾਈ ਗੋਪਾਲਾ ਜੀ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਭਾਈ ਗੋਪਾਲਾ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪੈ ਕੇ ਬੇਨਤੀ ਕੀਤੀ ਤੇ ਕਹਿਣ ਲੱਗਾ, ਅੰਤਰਜਾਮੀ ਪਾਤਸ਼ਾਹ ਜੀ, ਸੁਣਿਆ ਤਾਂ ਸੀ ਕਿ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਪਰ ਅੱਜ ਮੈਂ ਵੇਖ ਵੀ ਲਿਆ। ਪਾਤਸ਼ਾਹ ਜੀ, ਤੁਸੀਂ ਤਾਂ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਸਭ ਕੁਝ ਸਮਝ ਜਾਂਦੇ ਹੋ। ਮੇਰੇ ਮਨ ਵਿੱਚ ਜੋ ਫੁਰਨਾ ਆਇਆ ਸੀ, ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ ਹੈ। ਪਾਤਸ਼ਾਹ, ਮੈਂ ਕਿਸ ਤਰ੍ਹਾਂ ਤੁਹਾਡਾ ਸ਼ੁਕਰਗੁਜ਼ਾਰ ਹੋਵਾਂ, ਕਿਸ ਤਰ੍ਹਾਂ ਤੁਹਾਡਾ ਸ਼ੁਕਰਾਨਾ ਕਰਾਂ? ਪਾਤਸ਼ਾਹ, ਮੈਨੂੰ ਸਮਝ ਨਹੀਂ ਆ ਰਹੀ। ਮੇਰੇ ਛੇਵੇਂ ਪਾਤਸ਼ਾਹ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਭਾਈ ਗੋਪਾਲਾ ਜੀ, ਤੁਸੀਂ ਤਾਂ ਮੰਗ ਹੀ ਬੜੀ ਛੋਟੀ ਰੱਖੀ, ਅਸੀਂ ਤਾਂ ਤੁਹਾਡੇ ਤੋਂ ਇੰਨੇ ਜ਼ਿਆਦਾ ਖੁਸ਼ ਹੋ ਚੁੱਕੇ ਸੀ ਜਦੋਂ ਤੁਸੀਂ ਧੁਰ ਕੀ ਬਾਣੀ ਜਪੁਜੀ ਸਾਹਿਬ ਨੂੰ ਇੰਨੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਪੜ੍ਹ ਰਹੇ ਸੀ। ਸਾਡਾ ਤਾਂ ਮਨ ਬੜਾ ਖੁਸ਼ ਹੋ ਗਿਆ ਸੀ। ਸਾਡੇ ਮਨ ਦਾ ਫੁਰਨਾ ਸੀ ਕਿ ਅਸੀਂ ਤੁਹਾਨੂੰ ਗੁਰੂ ਦੇ ਤਖਤ ਤੇ ਬਿਠਾ ਦਈਏ, ਪਰ ਤੁਹਾਡੇ ਮਨ ਵਿੱਚ ਇੱਕ ਘੋੜੇ ਦੀ ਇੱਛਾ ਆ ਗਈ ਸੀ, ਤਾਂ ਅਸੀਂ ਤੁਹਾਡੇ ਮਨ ਦੀ ਇੱਛਾ ਨੂੰ ਪੂਰਾ ਕਰਨਾ ਹੈ। ਸਾਰੀ ਹੀ ਸੰਗਤ ਇਹ ਗੱਲ ਸੁਣ ਕੇ ਹੈਰਾਨ ਹੋ ਗਈ। ਫਿਰ ਉਹਨਾਂ ਨੂੰ ਸਮਝ ਆ ਗਈ ਕਿ ਪਾਤਸ਼ਾਹ ਜਪੁਜੀ ਸਾਹਿਬ ਦੀ ਬਾਣੀ ਨੂੰ ਸੁਣ ਕੇ ਤਖਤ ਤੋਂ ਪਿੱਛੇ ਕਿਉਂ ਹਟਦੇ ਜਾਂਦੇ ਹਨ।
ਕਿਉਂਕਿ ਸੱਚੇ ਪਾਤਸ਼ਾਹ ਜੀ ਦੇ ਮਨ ਵਿੱਚ ਇਹ ਫੁਰਨਾ ਬਣਾ ਲਿਆ ਸੀ ਕਿ ਮੈਂ ਆਪਣੇ ਇਸ ਪਿਆਰੇ ਸਿੱਖ ਨੂੰ ਆਪਣੀ ਗੁਰਤਾ ਗੱਦੀ ਦਾ ਵਾਰਸ ਬਣਾ ਦੇਣਾ ਹੈ। ਵਾਹਿਗੁਰੂ ਤਾਂ ਇੱਥੇ ਹੀ ਪਤਾ ਹੈ ਸਾਧ ਸੰਗਤ ਜੀ ਕਿ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਪੁਜੀ ਸਾਹਿਬ ਦੀ ਬਾਣੀ ਦੇ ਨਾਲ ਬੜਾ ਪਿਆਰ ਕਰਦੇ ਸਨ। ਪਿਆਰ ਹੀ ਨਹੀਂ ਬਲਕਿ ਉਹਨਾਂ ਦੇ ਸਿੱਖਾਂ ਦੇ ਨਾਲ ਵੀ ਇੰਨਾ ਜ਼ਿਆਦਾ ਪਿਆਰ ਸੀ ਜੋ ਜਪੁਜੀ ਸਾਹਿਬ ਦੀ ਬਾਣੀ ਨੂੰ ਪੂਰੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਪੜ੍ਹ ਸਕਦੇ ਹਨ। ਤਾਂ ਜੋ ਵੀ ਜਪੁਜੀ ਸਾਹਿਬ ਦੀ ਬਾਣੀ ਨੂੰ ਪੂਰਾ ਮਨ ਲਗਾ ਕੇ ਜਾਪ ਕਰਦੇ ਹਨ, ਉਹਨਾਂ ਦੀਆਂ ਖੁਸ਼ੀਆਂ ਦੇ ਪਾਲਣਹਾਰ ਛੇਵੇਂ ਪਾਤਸ਼ਾਹ ਜੀ ਫਿਰ ਆਪ ਹੋ ਜਾਂਦੇ ਹਨ। ਉਹਨਾਂ ਦੇ ਘਰ ਵਿੱਚ ਫਿਰ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਂਦਾ ਹੈ। ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਨੂੰ ਹਾਸਲ ਕਰਨਾ ਹੈ ਜਪੁਜੀ ਸਾਹਿਬ ਦੀ ਬਾਣੀ ਨੂੰ ਪੜ੍ਹ ਪੜ੍ਹ ਕੇ। ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਕੀ ਕਰਦੇ ਹਨ? ਉਹ ਹਰ ਰੋਜ਼ ਸਵੇਰੇ ਉੱਠਦੇ ਹਨ, ਜਪੁਜੀ ਸਾਹਿਬ ਦਾ ਪਾਠ ਕਰਦੇ ਹਨ, ਪਰ ਉਹਨਾਂ ਨੂੰ ਖੁਦ ਹੀ ਪਤਾ ਨਹੀਂ ਲੱਗਦਾ ਕਿ ਕਿੰਨੀਆਂ ਗਲਤੀਆਂ ਹੋ ਰਹੀਆਂ ਹੁੰਦੀਆਂ ਹਨ ਤੇ ਕਦੋਂ ਅਸੀਂ ਜਪੁਜੀ ਸਾਹਿਬ ਦਾ ਪਾਠ ਕਰ ਲਿਆ, ਕਦੋਂ ਅਸੀਂ ਸਟਾਰਟ ਕੀਤਾ ਤੇ ਕਦੋਂ ਸਮਾਪਤੀ ਕਰ ਲਈ। ਅਸੀਂ ਬਾਣੀ ਦੇ ਅਰਥ ਨਹੀਂ ਸਮਝਦੇ। ਅਸੀਂ ਅਜੇ ਤੱਕ ਸ਼ੁੱਧ ਉਚਾਰਨ ਕਰਨਾ ਹੀ ਨਹੀਂ ਸਿੱਖਿਆ। ਪਤਾ ਨਹੀਂ ਕਿੰਨੇ ਕੁ ਸ਼ਬਦ ਹਨ ਜੋ ਅਸੀਂ ਹਰ ਰੋਜ਼ ਗਲਤ ਹੀ ਬੋਲ ਜਾਂਦੇ ਹਾਂ। ਪਰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਬੜਾ ਲਾਜ਼ਮੀ ਹੈ। ਜੇਕਰ ਅਸੀਂ ਜਪੁਜੀ ਸਾਹਿਬ ਦੀ ਇੱਕ ਪੰਕਤੀ ਨੂੰ ਸ਼ੁੱਧ ਕਰਕੇ ਪੜ੍ਹਨਾ ਸਿੱਖ ਜਾਵਾਂਗੇ, ਭਾਵੇਂ ਅਸੀਂ ਘੱਟ ਹੀ ਪੜ੍ਹ ਲਈਏ, ਪਰ ਅਸੀਂ ਸ਼ੁੱਧ ਉਚਾਰਨ ਕਰਕੇ ਹੀ ਪੜ੍ਹਾਂਗੇ, ਤਾਂ ਫਿਰ ਪਾਤਸ਼ਾਹ ਜੀ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਵਾ ਸਕਦੇ ਹਾਂ। ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਸੱਚੇ ਪਾਤਸ਼ਾਹ ਜੀ ਸਾਡੀ ਮਰਜ਼ੀ ਦੇ ਨਾਲ ਬਹੁਤ ਕੁਝ ਦੇ ਦਿੰਦੇ ਹਨ। ਜਦੋਂ ਉਹਨਾਂ ਦੇ ਪਿਆਰੇ ਬਾਣੀ ਦਾ ਸਤਿਕਾਰ ਕਰਦੇ ਹਨ, ਸ਼ੁੱਧ ਬਾਣੀ ਦਾ ਉਚਾਰਨ ਕਰਦੇ ਹਨ, ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰਤਾ ਦੇ ਨਾਲ ਬਾਣੀ ਪੜ੍ਹਦੇ ਹਨ, ਤਾਂ ਆਪਾਂ ਵੀ ਫਿਰ ਆਪਣੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਨੀਆਂ ਹਨ। ਭਾਵੇਂ ਘੱਟ ਤੋਂ ਘੱਟ ਬਾਣੀ ਪੜ੍ਹ ਲਈਏ, ਪਰ ਸ਼ੁੱਧ ਉਚਾਰਨ ਕਰਨੀ ਹੈ। ਇਕਾਗਰਚਿੱਤ ਹੋ ਕੇ ਹੀ ਬਾਣੀ ਨੂੰ ਪੜ੍ਹਨਾ ਹੈ। ਫਿਰ ਸਾਨੂੰ ਵੀ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪਵੇਗਾ। ਬਾਣੀ ਨੂੰ ਮਨ ਚਿੱਤ ਲਾ ਕੇ ਹੀ ਪੜ੍ਹਨਾ ਹੋਵੇਗਾ। ਇਹ ਨਹੀਂ ਕਿ ਆਪਾਂ ਸਿਰਫ ਸਮਾਂ ਪਾਸ ਕਰਨ ਦੇ ਲਈ ਹੀ ਬਾਣੀ ਨੂੰ ਪੜ੍ਹਨਾ ਹੈ, ਲੋਕ ਵਿਖਾਵੇ ਦੇ ਲਈ ਬਾਣੀ ਪੜ੍ਹ ਲਈਏ, ਇੱਦਾਂ ਨਹੀਂ ਕਰਨਾ। ਸਾਧ ਸੰਗਤ ਜੀ, ਅਸੀਂ ਆਪਣੇ ਗੁਰੂ ਨੂੰ ਖੁਸ਼ ਕਰਨਾ ਹੈ, ਆਪਣਾ ਅੱਗਾ ਸਵਾਰਨਾ ਹੈ, ਅਸੀਂ ਆਪਣਾ ਇਹ ਲੋਕ ਪਰਲੋਕ ਸਵਾਰ ਲੈਣਾ ਹੈ। ਜੇਕਰ ਅਸੀਂ ਬਾਣੀ ਨੂੰ ਸ਼ੁੱਧ ਪੜ੍ਹ ਲਵਾਂਗੇ, ਇਕਾਗਰਚਿੱਤ ਹੋ ਕੇ ਪੜ੍ਹ ਲਵਾਂਗੇ, ਭਾਵੇਂ ਅਸੀਂ ਘੱਟ ਹੀ ਪੜ੍ਹੀਏ, ਸਾਨੂੰ ਫਲ ਪੂਰਾ ਹੀ ਮਿਲ ਜਾਵੇਗਾ। sukhmani sahib ਜੀ ਦਾ ਵੀ ਉਹਨਾਂ ਸਿੰਘ ਸੰਗਤਾਂ ਨੂੰ ਮਿਲ ਜਾਵੇਗਾ ਜਿਨ੍ਹਾਂ ਕਿ ਅਸੀਂ ਇੱਕ ਪੰਕਤੀ ਨੂੰ ਵੀ ਸ਼ੁੱਧ ਉਚਾਰਨ ਕਰਕੇ ਪੜ੍ਹ ਲਵਾਂਗੇ, ਉਸ ਦਾ ਵੀ ਫਲ ਸਾਨੂੰ ਓਨਾ ਹੀ ਮਿਲਣਾ ਹੈ। ਜੇਕਰ ਅਸੀਂ ਕਾਹਲੀ ਕਾਹਲੀ ਦੇ ਵਿੱਚ ਜਪੁਜੀ ਸਾਹਿਬ ਦਾ ਪਾਠ ਪੂਰਾ ਕਰ ਲਿਆ, ਉਸ ਦਾ ਫਲ ਫਿਰ ਸਾਨੂੰ ਨਹੀਂ ਮਿਲੇਗਾ। ਪਰ ਬਹੁਤ ਘੱਟ ਜੇਕਰ ਇੱਕ ਮਨ ਇੱਕ ਚਿੱਤ ਹੋ ਕੇ ਸ਼ੁੱਧ ਉਚਾਰਨ ਹੀ ਕਰ ਲਿਆ, ਜਪੁਜੀ ਸਾਹਿਬ ਦਾ ਪਾਠ ਘੱਟ ਵੀ ਕਰ ਲਿਆ, ਉਸ ਪਾਠ ਦਾ ਫਲ ਵੀ ਸਾਨੂੰ ਦੁੱਗਣਾ ਹੋ ਕੇ ਮਿਲ ਜਾਵੇਗਾ।
ਅਸੀਂ ਇਹ ਸਮਾਂ ਪੂਰਾ ਕਰਦੇ ਹਾਂ ਤੇ ਕਾਹਲੀ ਕਾਹਲੀ ਪਾਠ ਕਰਕੇ ਬਸ ਕੰਮ ਨਿਬੇੜਦੇ ਹਾਂ। ਜਿੰਨੀ ਵੀ ਬਾਣੀ ਹੈ ਸ਼ੁੱਧਤਾ ਦੇ ਨਾਲ ਇਕਾਗਰਚਿੱਤ ਹੋ ਕੇ ਪੜ੍ਹਨੀ ਹੈ। ਜੇਕਰ ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕਰ ਦਿੱਤੀ ਹੈ ਕਿ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਇਸ ਵੇਲੇ ਨੂੰ ਸੰਭਾਲਦੇ ਹਾਂ, ਤਾਂ ਮੇਰੇ ਭੈਣੋ ਤੇ ਭਰਾਓ, ਇਸ ਵੇਲੇ ਨੂੰ ਸੰਭਾਲੋ ਤੇ ਇੱਕ ਵਾਰ ਬਾਣੀ ਦੇ ਲੜ ਨੂੰ ਫੜ ਕੇ ਵੇਖੋ। ਹਰ ਰੋਜ਼ ਆਪਣੀ ਵੀਡੀਓ ਦੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਗੁਰੂ ਦੇ ਲੜ ਲੱਗ ਜਾਓ, ਗੁਰੂ ਨੇ ਤੁਹਾਡਾ ਬੇੜਾ ਪਾਰ ਲਾ ਦੇਣਾ ਹੈ। ਸਾਧ ਸੰਗਤ ਜੀ, ਗੁਰੂ ਜੀ ਨੇ ਸਾਡੀ ਜ਼ਿੰਦਗੀ ਸਵਾਰ ਦੇਣੀ ਹੈ, ਤੁਹਾਡੀ ਵੀ ਸਵਾਰ ਸਕਦੇ ਹਨ। ਗੁਰੂ ਜੀ ਦੇ ਲੜ ਲੱਗ ਕੇ ਤਾਂ ਵੇਖੋ। ਇਸ ਵੇਲੇ ਦੇ ਵਿੱਚ ਜੋ ਵੀ ਕੋਈ ਗੁਰਬਾਣੀ ਦਾ ਪਾਠ ਕਰਦੇ ਹਨ, ਪੂਰੀ ਸ਼ੁੱਧ ਤੇ ਇਕਾਗਰਚਿੱਤ ਹੋ ਕੇ ਕਰਦੇ ਹਨ। ਕਦੇ ਵੀ ਕਾਹਲੀ ਕਾਹਲੀ ਪਾਠ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਸਾਰਾ ਦਿਨ ਕੰਮ ਕਰਨ ਵਾਸਤੇ ਪਿਆ ਹੁੰਦਾ ਹੈ। ਪੂਰੇ ਦਿਨ ਵਿੱਚ ਅਸੀਂ ਬਸ ਦੁਨਿਆਵੀ ਕੰਮ ਧੰਦੇ ਹੀ ਤਾਂ ਕਰਨੇ ਹੁੰਦੇ ਹਨ। ਅੰਮ੍ਰਿਤ ਵੇਲੇ ਵਿੱਚ ਅਸੀਂ ਨਾਮ ਜਪਣਾ ਹੈ, ਸਿਰਫ ਨਾਮ, ਤੇ ਪੂਰੇ ਹੀ ਮਨ ਦੇ ਵਿੱਚ ਚਾਅ ਦੇ ਨਾਲ ਜਪਜੀ ਸਾਹਿਬ ਦਾ ਭਾਵੇਂ ਇੱਕ ਹੀ ਪਾਠ ਕਰ ਲਓ, ਪਰ ਪੂਰਾ ਚਿੱਤ ਲਗਾ ਕੇ ਕਰੋ, ਇਕਾਗਰਤਾ ਦੇ ਨਾਲ ਕਰੋ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਵਾਲੇ ਸੀ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਦੀ ਇੱਕ ਪੰਕਤੀ ਨੂੰ ਘੱਟੋ ਘੱਟ ਤੁਸੀਂ 5 ਵਾਰ ਜਾਪ ਕਰਨਾ ਹੈ। ਉਹ ਇਸ ਕਰਕੇ ਕਿਉਂਕਿ ਜਦੋਂ ਆਪਾਂ ਇੱਕ ਪੰਕਤੀ ਨੂੰ ਚੁੱਕਾਂਗੇ, ਭਾਵ ਕਿ ਸਟਾਰਟ ਤੋਂ ਸਟਾਰਟ ਕਰਾਂਗੇ, ਜਦੋਂ 5 ਵਾਰ ਬੋਲਦੇ ਰਹਾਂਗੇ, 5 ਵਾਰ ਹੀ ਪੜ੍ਹਨ ਦੇ ਨਾਲ ਸਾਡੀਆਂ ਗਲਤੀਆਂ ਵਿੱਚੋਂ ਹੀ ਸਾਰੀਆਂ ਖਤਮ ਹੋ ਜਾਣਗੀਆਂ। ਜਿਹੜਾ ਵੀ ਅਸੀਂ ਉਚਾਰਨ ਗਲਤ ਕਰਦੇ ਹਾਂ, ਉਹ ਕਰਨੋਂ ਹਟ ਜਾਵਾਂਗੇ। ਅੱਜ ਤੋਂ ਹੀ ਸਾਨੂੰ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਸੌਣ ਲੱਗਿਆਂ ਇੱਕ ਪੰਕਤੀ ਨੂੰ ਆਪਾਂ 5 ਵਾਰ ਬੋਲਾਂਗੇ ਤੇ ਦੂਸਰੀ ਗੱਲ, ਪੰਕਤੀ ਨੂੰ 5 ਵਾਰ ਬੋਲਦਿਆਂ ਬੋਲਦਿਆਂ ਉਹਦੇ ਅਰਥਾਂ ਨੂੰ ਵੀ ਸਮਝ ਲੈਣਾ ਹੈ। ਪਾਤਸ਼ਾਹ ਜੀ ਅਸਲ ਵਿੱਚ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ, ਇਸੇ ਕਰਕੇ ਸਾਨੂੰ ਪਤਾ ਲੱਗ ਜਾਵੇਗਾ ਕਿਹੜੀਆਂ ਗਲਤੀਆਂ ਹਨ ਤੇ ਕਿੱਥੇ ਅਸੀਂ ਗਲਤ ਬੋਲ ਜਾਂਦੇ ਹਾਂ, ਜੋ ਸਾਡੀ ਜ਼ੁਬਾਨ ਵਿੱਚ ਪੱਕ ਚੁੱਕਾ ਹੈ। ਜਿਹੜਾ ਸ਼ਬਦ ਸ਼ੁਰੂ ਤੋਂ ਲੈ ਕੇ ਗਲਤ ਬੋਲਦੇ ਹਾਂ, ਉਸ ਨੂੰ ਤੁਸੀਂ ਵਾਰ-ਵਾਰ ਟੋਕਿਆ ਵੀ ਜਾ ਸਕਦਾ ਹੈ, ਪਰ ਆਪਣੀ ਜ਼ੁਬਾਨ ਤੇ ਵਾਰ-ਵਾਰ ਉਹ ਸ਼ਬਦ ਫਿਰ ਪੱਕਾ ਹੋ ਜਾਂਦਾ ਹੈ ਜਿਹੜਾ ਅਸੀਂ ਗਲਤ ਵਾਰ ਹੀ ਦੁਹਰਾਈ ਜਾਂਦੇ ਹਾਂ। ਗਲਤੀ ਦੇ ਨਾਲ ਵੀ ਫਿਰ ਅਸੀਂ ਉਹਨੂੰ ਗਲਤ ਨਹੀਂ ਬੋਲ ਸਕਦੇ। ਜਿੰਨੇ ਮਰਜ਼ੀ ਪਾਠ ਕਰ ਲਈਏ, ਪਤਾ ਨਹੀਂ ਲੱਗਣਾ ਕਿ ਗੁਰੂ ਸਾਹਿਬ ਜੀ ਕੀ ਸਮਝਾ ਰਹੇ ਹਨ। ਇਸ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਧਿਆਨ ਦੇਣ ਲਈ ਆਖਿਆ ਹੈ, ਪੰਕਤੀ ਦਾ ਵਾਰ-ਵਾਰ ਉਚਾਰਨ ਕਰਨ ਲਈ ਆਖਿਆ ਹੈ। ਸਾਡੀ ਜ਼ਿੰਦਗੀ ਵਿੱਚੋਂ ਫਿਰ ਦੁੱਖ ਤਕਲੀਫਾਂ ਦੇ ਹੱਲ ਵੀ ਗੁਰਬਾਣੀ ਵਿੱਚ ਦੱਸੇ ਗਏ ਹਨ। ਜੇਕਰ ਅਸੀਂ ਉਹਨਾਂ ਦੇ ਹੱਲ ਗੁਰਬਾਣੀ ਨੂੰ ਸਹੀ ਤਰੀਕੇ ਦੇ ਨਾਲ ਉਚਾਰਨ ਦੇ ਨਾਲ ਸਮਝਣਾ ਸ਼ੁਰੂ ਕਰ ਦੇਵਾਂਗੇ, ਅਸੀਂ ਆਪਣੀ ਜ਼ਿੰਦਗੀ ਵਿੱਚੋਂ ਬਹੁਤ ਹੀ ਚੰਗੇ ਹੱਲ ਲੱਭਣੇ ਸ਼ੁਰੂ ਕਰ ਲੈਣੇ ਹਨ।
ਜ਼ਿੰਦਗੀ ਵਿੱਚ 10% ਗੁਰੂ ਮਹਾਰਾਜ ਆਪ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਕਰ ਦੇਣਗੇ। ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਬਾਣੀ ਨੂੰ ਸ਼ੁੱਧ ਉਚਾਰਨ ਕਰਕੇ ਹੀ ਪੜ੍ਹਨਾ ਹੈ। ਅੱਜ ਤੋਂ ਹੀ ਕੋਸ਼ਿਸ਼ ਕਰਨੀ ਹੈ, ਜਦੋਂ ਵੀ ਸਮਾਂ ਮਿਲਦਾ ਹੈ ਉਸੇ ਵੇਲੇ ਗੁਰਬਾਣੀ ਦੇ ਅਰਥਾਂ ਨੂੰ ਸਮਝੀਏ ਤੇ ਰਾਤ ਨੂੰ ਸੌਣ ਲੱਗਿਆਂ ਤੁਸੀਂ moolmantar da jaap 5 ਵਾਰ ਕਰਕੇ ਸੌਂ ਜਾਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਮਨ ਪਵਿੱਤਰ ਹੋ ਜਾਵੇਗਾ। ਰਾਤ ਨੂੰ ਤੁਹਾਡੇ ਮਨ ਵਿੱਚ ਕਦੇ ਬੁਰੇ ਵਿਚਾਰ ਨਹੀਂ ਆਉਣਗੇ ਤੇ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।